ਪਿੰਡ ਕਾਹਨਾ ਢੇਸੀਆਂ ਵਿਖੇ ਐਸਸੀ ਲੇਡੀ ਸਰਪੰਚ ਦੀ ਮੌਤ ਹੋ ਗਈ ਸੀ, ਜਿਸ ਕਾਰਨ ਸਰਪੰਚ ਦੀ ਕੁਰਸੀ ਖਾਲੀ ਹੋ ਗਈ ਸੀ। ਬੀਡੀਪੀਓ ਦਫ਼ਤਰ ਰੁੜਕਾ ਕਲਾਂ ਵੱਲੋਂ ਅਪ੍ਰੈਲ ਮਹੀਨੇ ਪਹਿਲਾਂ ਰਿਜ਼ਰਵ ਕੈਟਾਗਰੀ ਦੀ ਲੇਡੀ ਪੰਚ ਨੂੰ ਅਧਿਕਾਰਤ ਪੰਚ ਬਣਾਉਣ ਦੀ ਜਗ੍ਹਾ ਤੇ ਜਨਰਲ ਕੈਟਾਗਰੀ ਦੇ ਪੰਚ ਦਿਨੇਸ਼ ਚੰਦਰ ਨੂੰ ਅਧਿਕਾਰਤ ਪੰਚ ਬਣਾ ਦਿੱਤਾ ਗਿਆ, ਜਿਸ ਦਾ ਦੂਜੀ ਧਿਰ ਨੇ ਬਹੁਤ ਵਿਰੋਧ ਕੀਤਾ ਤੇ ਇਹ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਉਣ ਤੋਂ ਬਾਅਦ ਬੀਡੀਓ ਮੈਡਮ ਵੱਲੋਂ ਅੱਜ ਦੁਬਾਰਾ ਅਧਿਕਾਰਤ ਪੰਚ ਦੀ ਚੋਣ ਕਰਾਈ ਗਈ, ਪਰ ਸਹਿਮਤੀ ਨਾ ਬਣਨ ਕਰਕੇ ਚੋਣ ਦੀ ਤਰੀਕ ਤੇਈ ਜੂਨ ਰੱਖ ਦਿੱਤੀ। ਇਸ ਸਬੰਧੀ ਬਸਪਾ ਦੇ ਸੀਨੀਅਰ ਆਗੂ ਤੇ ਪਿੰਡ ਕਾਹਨਾ ਢੇਸੀਆਂ ਦੇ ਸਾਬਕਾ ਸਰਪੰਚ ਸੁਸ਼ੀਲ ਬਿਰਦੀ ਨੇ ਕਿਹਾ ਕਿ ਸਾਡੇ ਪਿੰਡ ਦੀ ਸਰਪੰਚੀ ਲੇਡੀਜ਼ ਐਸਸੀ ਰਿਜ਼ਰਵ ਹੈ, ਪਰ ਅੱਜ ਵੀ ਚੋਣ ਨਹੀਂ ਹੋ ਸਕੀ, ਜਿਸ ਦਾ ਕਾਰਨ ਬੀਡੀਓ ਨੇ ਇਹ ਦੱਸਿਆ ਕਿ ਤੁਹਾਡੇ ਕੋਲ ਬਹੁਮਤ ਨਹੀਂ ਹੈ, ਜਦਕਿ ਇਸ ਵਿੱਚ ਬਹੁਮਤ ਦੀ ਲੋੜ ਹੀ ਨਹੀਂ ਹੈ। ਲੇਡੀਜ਼ ਐਸਸੀ ਪੰਚ ਦੋ ਹਨ ਜੋ ਕਿ ਸਾਡੇ ਗਰੁੱਪ ਦੇ ਹਨ, ਬਹੁਮਤ ਦੀ ਲੋੜ ਉੱਥੇ ਹੈ ਜਿੱਥੇ ਦੋ ਉਮੀਦਵਾਰ ਹੋਣ। ਜੇ ਅਗਲੀ ਮੀਟਿੰਗ ਵਿੱਚ ਚੋਣ ਨਾ ਹੋਈ ਤਾਂ ਇੱਕ ਵੱਡਾ ਅੰਦੋਲਨ ਕੀਤਾ ਜਾਵੇਗਾ। ਜਦੋਂ ਇਸ ਸਬੰਧੀ ਬੀਡੀਓ ਨਾਲ ਗੱਲ ਕੀਤੀ ਤਾਂ ਉਹਨਾਂ ਕੈਮਰੇ ਅੱਗੇ ਕੁਝ ਨਹੀਂ ਕਿਹਾ। ਬੀਡੀਓ ਦਫ਼ਤਰ ਦੇ ਅਫਸਰ ਭੁਪਿੰਦਰ ਸਿੰਘ ਨੇ ਦੱਸਿਆ ਕਿ ਪੰਚਾਂ ਦੀ ਆਪਸ 'ਚ ਸਹਿਮਤੀ ਨਾ ਬਣਨ ਕਰਕੇ ਅਧਿਕਾਰਤ ਪੰਚ ਦੀ ਚੋਣ ਤੇਈ ਜੂਨ ਨੂੰ ਹੋਵੇਗੀ। ਇਸ ਮੌਕੇ ਪੰਚ ਬਲਜੀਤ ਕੌਰ, ਗੁਰਜੀਤ ਕੌਰ, ਖੁਸ਼ੀ ਰਾਮ ਇੰਚਾਰਜ ਬਸਪਾ ਜ਼ਿਲ੍ਹਾ ਜਲੰਧਰ, ਮੁਲਕ ਰਾਜ ਜੱਖੂ ਤੋਂ ਇਲਾਵਾ ਹੋਰ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਠੀਕ ਹੈ ਜੀ।
ਜੀ।
ਹੁਣ ਮੈਮ ਹੈਗੀ ਐਸ ਸੀ ਡਬਲਿਊ, ਡਬਲਿਊ ਕੈਟਾਗਰੀ ਜੇ ਹੁੰਦੀ ਤਾਂ ਐਸ ਸੀ ਡਬਲਿਊ ਅਸੀਂ ਚੁਣ ਸਕਦੇ ਸੀ, ਬਟ ਜੇ ਐਸ ਸੀ ਡਬਲਿਊ ਕੈਟਾਗਰੀ ਫਿਰ ਡਬਲਿਊ ਨਹੀਂ ਚੁਣ ਸਕਦੇ, ਐਸ ਸੀ ਡਬਲਿਊ ਹੀ ਚੁਣਿਆ ਜਾਂਦਾ।
ਜੀ। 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 ਜੀ।
ਠੀਕ ਹੈ ਜੀ। ਹੁਣ ਇਹਨਾਂ ਦੋਵਾਂ ਮੈਮਸ ਚੋਂ ਚੁਣਿਆ ਜਾ ਸਕਦਾ, ਉਹ ਫਿਰ ਉਹੀ ਕੈਟਾਗਰੀ ਚੇਂਜ ਦਾ ਚੱਕਰ ਆਇਆ ਨਾ, ਉਹ ਅਸੀਂ ਕਰ ਨਹੀਂ ਸਕਦੇ।
ਜੀ। ਜੀ, ਤੇ ਮੈਡਮ ਹੁਣ ਬਹੁਮਤ ਦੀ ਫਿਰ ਇਹਨਾਂ ਨੂੰ ਕੀ ਲੋੜ ਹੈ?
ਬਹੁਮਤ ਹੁਣ ਮੈਂ ਇੱਕ ਮੀਟਿੰਗ ਹੋਰ ਰੱਖਣੀ ਹੈ ਨੈਕਸਟ ਵੀਕ ਰੱਖੀ, ਇਹਨਾਂ ਨੂੰ ਦੱਸਤਾ, ਕਾਰਵਾਈ 'ਚ ਵੀ ਲਿਖਿਆ, ਮੰਡੇ ਦੀ ਮੀਟਿੰਗ ਰੱਖੀ ਇਹਨਾਂ ਦੀ।
ਜੀ। ਜੀ।
ਉਹ 'ਚ ਦੇਖਦੇ ਹਾਂ, ਮੈਂ ਤਾਂ ਇਹਨਾਂ ਨੂੰ ਬਹੁਤ ਸਮਝਾਇਆ ਵੀ ਤੁਸੀਂ ਪਿੰਡ ਪੱਧਰ ਤੇ ਕਿਉਂ ਐ ਕਰ ਰਹੇ ਹੋ, ਤੁਸੀਂ ਇਕੱਠੇ ਹੋ ਕੇ ਭਾਈਚਾਰਕ ਸਾਂਝ ਆਪਦੀ ਬਣਾ ਕੇ ਰੱਖੋ।
ਜੀ। ਜੀ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਭਾਈਚਾਰਕ ਸਾਂਝ ਜੇ ਤੁਹਾਡੀ ਖਰਾਬ ਹੋ ਗਈ ਨਾ ਪਿੰਡ ਤੇ, ਉਹਦਾ ਕੋਈ ਨੁਕਸਾਨ ਹੀ ਹੋਣਾ ਤੁਹਾਡੇ ਪਿੰਡ।
ਮੰਨ ਲਓ ਜੇ ਮੰਡੇ ਵੀ ਇਹਨਾਂ ਦਾ ਕੋਰਮ ਨਹੀਂ ਪੂਰਾ ਹੁੰਦਾ ਫਿਰ?
ਸਰ ਫਿਰ ਅਸੀਂ ਹੈੱਡ ਆਫ ਡੀਡੀਪੀ ਸਾਹਿਬ ਨੂੰ ਲਿਖਾਂਗੇ ਕੀ ਹੁਕਮ ਕਰਦੇ ਸਾਨੂੰ ਵੀ ਪ੍ਰਬੰਧਕ ਲਾਣਾ ਜਾਂ ਇੱਕ ਮੀਟਿੰਗ ਹੋਰ ਰੱਖਣੀ ਹੈ।
ਤੇ ਫਿਰ
ਇੱਕ ਮੀਟਿੰਗ ਤਾਂ ਸਾਨੂੰ ਰੱਖਣੀ ਪੈਣੀ ਹੈ, ਕਿਉਂਕਿ ਅਸੀਂ ਇੱਕ ਸਿੰਗਲ 'ਚ ਅਸੀਂ ਫੈਸਲਾ ਨਹੀਂ ਕਰ ਸਕਦੇ।
ਨਹੀਂ, ਹੁਣ ਜਿਹੜਾ ਜਿਹੜਾ ਪਹਿਲਾ ਅਧਿਕਾਰ ਪੰਚ ਆ, ਉਹ ਬਣਿਆ ਰਹੇਗਾ ਕਿ ਉਹ?
ਹਾਂਜੀ, ਨਹੀਂ ਨਹੀਂ ਸਰ, ਕਿਥੋਂ ਅਸੀਂ ਤਾਂ ਨਵੀਂ ਜਦੋਂ ਇਲੈਕਸ਼ਨ ਹੀ ਲੈਟਰ ਹੀ ਕੱਢਤੀ, ਉਹ ਨਹੀਂ ਹੈਗੇ ਹੁਣ।
ਅੱਛਾ। ਜੀ। ਠੀਕ ਹੈ।
ਮਤਾ ਸਪੈ- ਪਾਇਆ ਗਿਆ ਰਜਿਸਟਰ ਦੇ ਵਿੱਚ, ਉਹਦੇ 'ਚ ਵੀ ਲਿਖਿਆ ਵੀ ਅੱਜ ਅਧਿਕਾਰਤ ਮੰਚ ਦੀ ਚੋਣ ਰੱਖੀ ਹੈ। ਹੁਣ ਅਸੀਂ ਇੱਕ ਮੀਟਿੰਗ ਹੋਰ ਰੱਖਣੀ ਹੈ ਮੰਡੇ, ਫਿਰ ਦੇਖਦੇ ਹਾਂ ਜੇ ਤਾਂ ਬਹੁਮਤ ਇਹਨਾਂ ਨਾਲ ਹੁੰਦਾ, ਨਹੀਂ ਤਾਂ ਫਿਰ ਅਸੀਂ ਪ੍ਰਬੰਧਕ ਲਈ ਲਿਖਣਾ ਪੈਣਾ।
ਬਹੁਮਤ ਮੈਮ ਉਹਨਾਂ ਦੇ ਕਰਨਾ ਵੀ।
ਚਲੋ ਕੋਈ ਗੱਲ ਨਹੀਂ।
ਚਲੋ ਮੈਮ, ਇੱਕ ਇੱਕ ਮੀਟਿੰਗ ਤਾਂ ਰੱਖਣੀ ਪੈਣੀ ਹੈ,
ਨਹੀਂ, ਐਕਸ ਮੈਡਮ,
ਹਾਂਜੀ।
ਸਿੰਗਲ 'ਚ ਨਹੀਂ ਕਰ ਸਕਦੇ।
ਐਕਸ ਉਹ ਕਹਿੰਦੇ ਵੀ ਸਾਡੇ ਕੋਲ ਬਹੁਮਤ ਆ। ਕਾਹਦੇ ਵਾਸਤੇ ਬਹੁਮਤ ਆ?
ਹਾਂਜੀ।
ਚਲੋ ਸਰ, ਉਹ ਉਹਨਾਂ ਦੀ ਪਰਸਨਲ ਹੈ।
ਨਹੀਂ ਨਹੀਂ ਨਹੀਂ, ਇਹ ਇਸ ਗੱਲ ਦਾ ਜਵਾਬ ਤਾਂ ਦਿਓ ਸਾਨੂੰ।
ਨਹੀਂ, ਉਹ ਦੋ
ਇਹਦਾ ਹੈ ਨਹੀਂ ਗਾ ਮੈਡਮ, ਦੇਖੋ ਦੋ ਧੜਿਆਂ ਦੇ ਵਿੱਚ ਬਹੁਮਤ ਹੁੰਦਾ ਵੀ ਇਹਦੇ ਨਾਲ ਇੰਨਾ, ਇਹਦੇ ਨਾਲ ਇੰਨਾ।
ਉਹਨਾਂ ਕੋਲ ਬਹੁਮਤ ਆ, ਕਾਹਦੇ ਵਾਸਤੇ ਬਹੁਮਤ ਆ?
ਫਿਰ ਮੈਂ ਤਾਂ ਕੁਝ ਨਹੀਂ ਕੀਤਾ ਉਹ 'ਚ, ਮੈਂ ਕਿਹੜਾ ਉਹਨਾਂ ਨਾਲ ਐਗਰੀ ਹੋਈ ਹਾਂ।
ਤੇ ਤੁਸੀਂ ਉਹਨਾਂ ਨੂੰ ਪੁੱਛਦੇ ਤੁਹਾਡੇ ਕੋਲ ਕਾਹਦੇ ਵਾਸਤੇ ਬਹੁਮਤ ਆ, ਵਿਰੋਧ ਕਰਨ ਵਾਸਤੇ?
ਮੈਨੂੰ ਮੈਂ ਉਹਨਾਂ ਨੂੰ ਕੁਝ ਨਹੀਂ ਕੀਤਾ, ਮੈਂ ਜਸਟ ਚੋਣ ਕੀਤੀ, ਹੋਰ ਕੋਈ ਗੱਲ ਨਹੀਂ ਕੀਤੀ, ਨਾ ਮੈਂ ਉਹਨਾਂ ਨੂੰ ਕੁਝ ਕਿਹਾ। ਮੈਂ ਇਹ ਜ਼ਰੂਰ ਉਹਨਾਂ ਨੂੰ
ਨਹੀਂ, ਜਿਹੜਾ ਪੰਚਾਇਤ ਐਕਟ ਦਾ ਮਾਮਲਾ ਤਾਂ ਉਹ ਤਾਂ ਜਿਉਂਦਾ ਤਿਉਂ
ਇੱਕ ਮਿੰਟ ਭਾਜੀ,
ਨਹੀਂ, ਰੌਲਾ ਇਹ ਆ ਵੀ ਇਹਨਾਂ ਨੂੰ ਜੇ ਆਪਾਂ ਅਧਿਕਾਰਤ ਪੰਚ ਬਣਾਈ, ਉਹ ਨਹੀਂ ਸਹਿਮਤ ਨਾ ਕਰਨ, ਮਜਾ ਕੇ ਸਹਿਮਤ ਨਹੀਂ ਵਿਕਾਸ ਹੋਊਗਾ।
ਬਟ ਸਰ ਦੇਖੋ, ਜਦੋਂ ਅਧਿਕਾਰਤ ਪੰਚ ਵੀ ਬਣਾਉਣਾ ਹੈ, ਉਦੋਂ ਵੀ ਬਹੁਮਤ ਲੈਣਾ ਪੈਂਦਾ। ਤੁਸੀਂ ਭਾਵੇਂ ਜਿੱਥੋਂ ਮਰਜ਼ੀ ਪੁੱਛੋ।
ਨਹੀਂ, ਬਹੁਮਤ ਤਾਂ ਸਾਰੀ ਪੇਸ਼ ਸੀਗੀ ਪੰਚਾਇਤ ਅੱਜ, ਜਾਂ ਤਾਂ ਐਬਸੈਂਟ ਹੁੰਦੇ ਜੀ।
ਅੱਜ ਆਈ ਨਹੀਂ ਫਿਰ ਪਰ ਐ- ਉਹਨਾਂ ਨੇ ਨਹੀਂ ਨਾ,
ਜਾਂ ਤਾਂ ਐਕਸ਼ਨ।
ਤੁਸੀਂ ਤੁਹਾਡੀ ਪ੍ਰਧਾਨਗੀ ਆ, ਤੁਸੀਂ ਸੁਪਰਵਿਜ਼ਨ ਕਰ ਰਹੇ ਆ ਜੀ, ਉਹ ਆ ਗਏ ਆ, ਹਾਜ਼ਰੀ ਲੱਗ ਗਈ ਆ।
ਉਹਨਾਂ ਨੇ ਹਮ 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 ਹਮ, ਹਮ।
ਲਾਸਟ ਟਾਈਮ ਵੀ ਬੀਡੀਓ ਸਾਹਿਬ ਨੇ ਕਿਹਾ ਵੀ ਤੁਹਾਡੇ ਚੋਂ ਕਿਸੇ ਨੇ ਬਣਨਾ, ਇਹ ਵਿਚਾਰੇ ਗੁੰਮਰਾਹ ਹੋ ਗਏ, ਗਲਤ ਹੋ ਗਿਆ ਕੰਮ।
ਚਲੋ ਜਿਵੇਂ
ਅੱਜ ਤੁਹਾਡੀ ਹਾਜ਼ਰੀ ਸੀਗੇ, ਸਭ ਆਏ ਆ। ਔਨ the priority base ਤੇ by law of Panchayati Raj Act ਬਈ ਕੈਟਾਗਰੀ ਵਿੱਚੋਂ ਬਣਨਾ ਆ, ਉਹ ਸਹਿਮਤ ਹੋਣ
ਹੂੰ।
ਉਹ ਕਰਤਾ ਆਪਾਂ।
ਨਾ ਹੋਣ,
ਮੇਰੀ ਗੱਲ ਸੁਣੋ, ਪਰ ਕੈਟਾਗਰੀ ਦੀ ਲ- ਗੱਲ ਹੀ ਨਹੀਂ ਹੈਗੀ।
ਉਹ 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 ਮੈਡਮ ਜੀ, ਉਹ ਕਾਨੂੰਨ ਨਹੀਂ ਹੈਗਾ, ਤੁਸੀਂ ਕਾਨੂੰਨ ਆ ਬੈਠਾ।
ਮੈਂ ਹੁਣ ਮੈਨੂੰ ਪਹਿਲਾਂ ਬੋਲਣ ਤਾਂ ਦਿਓ ਪਲੀਜ਼।
ਜੀ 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 ਬੋਲੋ।
ਤੁਹਾਡੇ ਆ ਮੈਡਮ ਬੈਠੇ, ਇਹਨਾਂ ਨੂੰ ਪੁੱਛ ਲਓ ਵੀ ਅੱਜ ਕੀ ਹੋਇਆ। ਜੇ ਤਾਂ ਮੈਂ ਇਹਨਾਂ ਦੇ ਕੋਈ ਕੀਤਾ ਹੋਵੇ ਵੀ ਉਹਨਾਂ ਦਾ ਫੇਵਰ ਜਾਂ ਇਹਨਾਂ ਦੇ ਅਗੇਂਸਟ।
ਮੈਂ ਨਹੀਂ ਮੈਡਮ, ਪਿਛਲੇ ਹਫਤੇ ਜਿਹੜੀ ਇੱਕ ਚਿੱਠੀ ਜਾਰੀ ਹੋਈ ਸੀਗੀ, ਕਿਉਂਕਿ ਪਿਛਲੇ ਇੱਕੀ ਚਾਰ ਦੋ ਹਜ਼ਾਰ ਪੱਚੀ ਤੋਂ ਆ ਜਿਹੜੀ ਇੱਕ ਦਰਖਾਸਤ ਅਸੀਂ ਜਿਹੜੀ ਡੀਸੀ ਸਾਹਿਬ ਨੂੰ ਮੂਵ ਕੀਤੀ ਸੀਗੀ ਕਿ ਕਾਹਨਾ ਢੇਸੀਆਂ ਦੇ ਵਿੱਚ ਜਿਹੜੀ ਅਧਿਕਾਰਤ ਪੰਚ ਦੀ ਚੋਣ ਆ, ਉਹ ਪੰਚਾਇਤੀ ਰਾਜ ਐਕਟ ਦੇ ਖਿਲਾਫ ਉਹਦੇ ਨਿਯਮਾਂ ਦੇ ਉਲਟ ਹੋ ਗਈ ਸੀ, ਕਿਉਂਕਿ ਜਿਹੜੀ ਅ, ਪਿਛਲੇ ਸਮੇਂ ਇਹ ਪਿੰਡ ਢੇਸੀਆਂ ਕਾਹਨਾ ਦੇ ਵਿਖ ਵਿਖੇ ਜਿਹੜੇ ਮੌਜੂਦਾ ਸਰਪੰਚ ਸੀਗੇ, ਜਿਨ੍ਹਾਂ ਦੀ ਚੋਣ ਹੋਈ ਸੀ, ਉਹਨਾਂ ਦੀ ਦੋ ਮਹੀਨਿਆਂ ਬਾਅਦ ਮੌਤ ਹੋਣ ਜਾਣ ਤੋਂ ਬਾਅਦ ਇੱਥੇ ਅਧਿਕਾਰਤ ਪੰਚ ਦੀ ਚੋਣ ਹੋਣੀ ਸੀ ਪਿੰਡ ਢੇਸੀਆਂ ਕਾਹਨਾ ਦੇ ਪੰਚਾਇਤ ਮੈਂਬਰਾਂ ਦੇ ਵਿੱਚੋਂ। ਔਰ ਜਿਹੜੀ ਅ, ਪੰਚਾਇਤ ਮੈਂਬਰਾਂ ਵਿੱਚੋਂ ਚੋਣ ਹੋਈ, ਉਹ ਪੰਚਾਇਤੀ ਰਾਜ ਐਕਟ ਦੇ ਜਿਹੜੀ ਉਲਟ ਔਰ ਗਲਤ ਨਿਯਮਾਂ ਮੁਤਾਬਕ ਹੋ ਗਈ। ਐਸਸੀ ਔਰਤ ਦੀ ਜਗ੍ਹਾ ਜਿਹੜਾ ਨਾਨ ਐਸਸੀ ਨੂੰ ਬਣਾ ਦਿੱਤਾ ਗਿਆ ਔਰ ਜਿਹੜਾ ਜਿੱਥੇ ਜੈਂਡਰ ਵੀ ਚੇਂਜ ਕਰ ਦਿੱਤਾ ਗਿਆ ਔਰ ਕੈਟਾਗਰੀ ਵੀ ਚੇਂਜ ਕਰ ਦਿੱਤੀ ਗਈ। ਜਦੋਂ ਉੱਚ ਅਧਿਕਾਰੀਆਂ ਦੇ ਨਾਲ ਅਸੀਂ ਇਸ ਇਸ ਪੰਚਾਇਤੀ ਰਾਜ ਐਕਟ ਦੇ ਮੁਤਾਬਕ ਗੱਲਬਾਤ ਕੀਤੀ, ਸਾਰੀ ਗੱਲਬਾਤ ਪੰਚਾਇਤੀ ਰਾਜ ਐਕਟ ਦੀਆਂ ਜਿਹੜੀਆਂ ਦਲੀਲਾਂ ਦਿੱਤੀਆਂ ਔਰ ਉੱਥੇ ਪਾਇਆ ਗਿਆ ਕਿ ਜਿਹੜੀ ਕੈਟਾਗਰੀ ਦੇ ਵਿੱਚੋਂ ਸੀਟ ਖਾਲੀ ਹੋਈ ਆ, ਉਸੇ ਕੈਟਾਗਰੀ ਦੇ ਵਿੱਚੋਂ ਬਣਨਾ। ਤੋਂ ਅੱਜ ਜਿਹੜੀ ਮੀਟਿੰਗ ਫਿਰ ਦੁਬਾਰਾ ਜਿਹੜੀ ਚੋ- ਅਧਿਕਾਰਤ ਪੰਚ ਦੀ ਚੋਣ ਦੇ ਲਈ ਸੰਬੰਧੀ ਬੁਲਾਈ ਗਈ ਸੀ। ਅੱਜ ਪਿੰਡ ਪ- ਢੇਸੀਆਂ ਕਾਹਨਾ ਦੇ ਸਾਰੇ ਮੈਂਬਰ ਪੰਚਾਇਤ ਹਾਜ਼ਰ ਹੋਏ ਔਰ ਮੀਟਿੰਗ ਦੇ ਵਿੱਚ ਫਿਰ ਜਿਹੜਾ ਅੱਜ ਬੀਡੀਓ ਸਾਹਿਬ ਨੇ ਉਹਨਾਂ ਨੂੰ ਇਹ ਦੱਸਿਆ ਕਿ ਜਿਹੜੀ ਪੰਚਾਇਤੀ ਰਾਜ ਐਕਟ ਦੇ ਮੁਤਾਬਕ ਜਿਹੜਾ ਆ ਉਹ ਐਸਸੀ ਵੂਮਨ ਨੇ ਬਣਨਾ, ਐਸਸੀ ਔਰਤ ਨੇ ਬਣਨਾ ਔਰ ਪਿੰਡ ਢੇਸੀਆਂ ਕਾਹਨਾ ਵਿੱਚ ਸਿਰਫ ਦੋ ਔਰਤਾਂ ਵਾਰਡ ਨੰਬਰ ਇੱਕ ਤੇ ਵਾਰਡ ਨੰਬਰ ਦੋ ਦੇ ਵਿੱਚੋਂ ਐਸਸੀ ਰਿਜ਼ਰਵ ਔਰਤਾਂ ਜੇਤੂ ਹਨ ਔਰ ਉਹ ਉਹ ਹਾਜ਼ਰ ਸਨ ਔਰ ਉਹਨਾਂ ਨੇ ਆਪਣਾ ਪੱਖ ਰੱਖਿਆ ਕਿ ਸਾਡੇ ਦੋਨਾਂ ਵਿੱਚ ਜਿਹੜੀ ਕਿ ਅਸੀਂ ਜਿਹੜੀ ਬਣ ਸਕਦੀਆਂ ਇਸ, ਕਿਉਂਕਿ ਸੰਵਿਧਾਨ ਦੇ ਵਿੱਚ ਬਰਾਬਰਤਾ ਔਰਤ ਨੂੰ ਇਹ ਹੱਕ ਦਿੱਤਾ ਗਿਆ ਔਰ ਉਹ ਸੀਟਾਂ ਰਾਖਵੀਆਂ ਔਰਤਾਂ ਦੇ ਲਈ ਆ। ਤੋ ਅੱਜ ਜਿਹੜੀ ਫਿਰ ਜਿਹੜੀ ਮੀਟਿੰਗ ਦੇ ਵਿੱਚ ਜਿਹੜਾ ਅ, ਪਹਿਲੀ ਗੱਲ ਸੁਣੀ ਗਈ ਔਰ ਉਹ, ਅ, ਦਲੀਲ ਪੂਰਵਕ ਜਿਹੜੀ ਕਾਰਵਾਈ ਹੋਈ ਔਰ ਬੀਡੀਓ ਸਾਹਿਬ ਨੇ ਜਿਹੜਾ ਅਗਲੇ ਅਗਲੇ ਸੋਮਵਾਰ ਤੱਕ ਜਿਹੜਾ ਪਾਤਾ ਕਿ ਅਗਲੇ ਸੋਮਵਾਰ ਨੂੰ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਐਸਸੀ ਔਰਤ ਜਿਹੜੀ ਵੂਮਨ ਆ ਉਹ ਬਣਾ ਦਿੱਤੀ ਜਾਵੇਗੀ।
ਠੀਕ ਉਹ ਛੋਟੀ ਨੂੰ ਗੋਦ ਲਾ ਕੇ ਤੂੰ ਜਾ ਮੇਰੇ ਕੋਲ ਨਹੀਂ, ਉਹ ਚੱਲ ਮੰਮਾ ਉਹਦੇ ਗੱਲ ਕਰੇ ਨਹੀਂ ਮੇਰੇ
ਔਰ ਅਸੀਂ ਵੀ ਵੱਡੀ ਗਿਣਤੀ 'ਚ ਪਿੰਡ ਵਾਸੀ ਇੱਥੇ ਹਾਜ਼ਰ ਸੀ ਔਰ ਅਸੀਂ ਵੀ ਉਹਨਾਂ ਨਾਲ ਗੱਲ ਕੀਤੀ ਆ ਕਿ ਸਾਰੀ ਜਿਹੜੀ ਪ੍ਰਕਿਰਿਆ ਆ ਉਹ ਕਾਨੂੰਨ ਮੁਤਾਬਕ ਕਰੋ, ਨਹੀਂ ਤਾਂ ਜਿਹੜਾ ਅਸੀਂ ਰੋਸ ਵਜੋਂ ਸੋਮਵਾਰ ਨੂੰ ਇੱਥੇ ਜਿ- ਜਿੰਨੇ ਇਲਾਕੇ ਭਰ ਦੀਆਂ ਪੰਚਾਇਤਾਂ, ਇਲਾਕੇ ਭਰ ਦੇ ਇਨਸਾਫ ਪਸੰਦ ਲੋਕ, ਜਥੇਬੰਦੀਆਂ ਨਾਲ ਲੈ ਕੇ, ਨਹੀਂ ਤਾਂ ਇੱਥੇ ਰੋਸ ਪ੍ਰਦਰਸ਼ਨ ਕਰਾਂਗੇ ਜੇ ਇੱਦਾਂ ਨਹੀਂ ਹੁੰਦਾ।
ਮੈਂ ਚੱਲਿਆ ਪਿਆ। ਉਹ ਗੱਡੀ ਲੈ ਕੇ ਚੱਲਿਆ। ਹੂੰ। ਜਿਹੜੀ ਪਿਛਲੀ ਅਹ, ਜਿਹੜਾ ਬੀਡੀਓ ਸੀਗੇ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਫਿਰ ਇਹ ਕਰ ਦਿੱਤੇ ਚੋਣ?
ਬਿਲਕੁਲ, ਦੇਖੋ, ਪਿਛਲੀ ਵਾਰ ਜਿਹੜਾ ਬੀਡੀਓ ਹੁੰਦਾ ਉਹਨੇ ਕਾਨੂੰਨ ਨੂੰ ਲਾਗੂ ਕਰਾਉਣਾ ਹੁੰਦਾ ਔਰ ਪੰਚਾਇਤ ਦੇ ਨੁਮਾਇੰਦੇ ਜਿਹੜੇ ਬਣਦੇ ਆ ਉਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਹੋਈਆਂ ਚੀਜ਼ਾਂ ਨੂੰ ਦਰੁਸਤ ਕਰਕੇ ਕਾਨੂੰਨ ਦੀ ਪ੍ਰਕਿਰਿਆ ਚ ਲਿਆਉਣਾ ਹੁੰਦਾ। ਇੱਥੇ ਇਹ ਲੱਗਦਾ ਕਿ ਬੀਡੀਓ ਜਿਹੜਾ ਆ ਉਹ ਜਿਹੜਾ ਉਸ ਮੌਕੇ ਦਾ ਬੀਡੀਓ ਸੀ ਸਤਵਿੰਦਰ ਸਿੰਘ ਸ਼ਾਇਦ ਇਹਦਾ ਨਾਂ ਸੀ ਕੋਈ, ਉਹਨੇ ਮਿਲੀ ਭੁਗਤ ਕਰਕੇ, ਕਰਪਸ਼ਨ ਕਰਕੇ ਇੱਕ ਨਾਨ ਐਸਸੀ ਨੂੰ ਇੱਕ ਜੈਂਡਰ ਵੀ ਚੇਂਜ ਕਰ ਦਿੱਤਾ, ਇੱਕ ਕੈਟਾਗਰੀ ਵੀ ਚੇਂਜ ਕਰ ਦਿੱਤੀ। ਇੱਕ ਵੱਡੀ ਮਤਲਬ ਭ੍ਰਸ਼ਟਾਚਾਰ, ਉਹਦੇ ਵਿੱਚ ਕਈ ਬੰਦੇ ਇਨਵੋਲਵ ਹੋ ਸਕਦੇ ਆ। ਔਰ ਜਿੱਥੇ ਅਸੀਂ ਡੀਸੀ ਸਾਹਿਬ ਨੂੰ ਇਹ ਮੰਗ ਕੀਤੀ ਕਿ ਇਹ ਪੰਚਾਇਤੀ ਰਾਜ ਐਕਟ ਦੇ ਮੁਤਾਬਕ ਪੰਚ ਅਧਿਕਾਰਤ ਪੰਚ ਦੀ ਚੋਣ ਕੀਤੀ ਜਾਵੇ, ਉੱਥੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਕਿ ਜਿਨ੍ਹਾਂ ਨੇ ਜਿਹੜੀ ਮਿਲੀ ਭੁਗਤ ਨਾਲ ਕੰਮ ਕੀਤਾ ਹੈ, ਗੈਰ ਕਾਨੂੰਨੀ ਕੰਮ ਕੀਤਾ, ਉਹਨਾਂ ਤੇ ਕਾਰਵਾਈ ਵੀ ਹੋਣੀ ਚਾਹੀਦੀ ਆ। ਦੋਨੇ ਆਰਡਰ ਜਾਰੀ ਆ, ਇੱਕ ਅਧਿਕਾਰਤ ਪੰਚ ਦੀ ਚੋਣ ਹੋਣਾ ਔਰ ਉਹਨਾਂ ਤੇ ਖਿਲਾਫ ਕਾਰਵਾਈ ਹੋਣੀ।
ਜਿਹੜੇ ਹੁਣ- ਜਿਵੇਂ ਹੁਣ ਬੀਡੀਓ ਸਾਹਿਬ ਕਹਿ ਰਹੇ ਆ ਕਿ ਅਹ, ਬਹੁਮਤ ਨਹੀਂ ਹੈਗਾ, ਤੇ ਬਹੁਮਤ ਕਿੱਦਾਂ ਆਪਾਂ ਸਾਬਤ ਕਰੋਗੇ ਜਦੋਂ ਛੇ ਤਿੰਨ ਦੀ ਰੇਸ਼ੋ ਚੱਲਦੀ ਵੀ ਤੁਹਾਡੀ?
ਦੇਖੋ, ਬਹੁਮਤ ਦੀ ਲੋੜ ਹੁੰਦੀ ਆ ਜੇ ਕੋਈ ਕੈਟਾਗਰੀ ਆਪਸ ਵਿੱਚ ਹੀ ਕੰਪੀਟੀਸ਼ਨ ਕਰ ਰਹੀ ਆ।
ਹੂੰ
ਇੱਕ ਲੇਡੀਜ਼ ਜੋ ਦੋ ਲੇਡੀਜ਼ ਪੰਚ ਆ, ਉਹਨਾਂ ਦੇ ਆਪਸ ਵਿੱਚ ਹੀ ਕੰਪੀਟੀਸ਼ਨ ਚੱਲ ਰਿਹਾ, ਉਹਨਾਂ ਦੋਨਾਂ ਲੇਡੀਜ਼ ਨੂੰ ਫਿਰ ਬਹੁਮਤ ਆਪਣੇ ਆਪਣਾ ਪੇਸ਼ ਕਰਨਾ ਪੈਂਦਾ। ਇੱਥੇ ਉਹ ਜਿਹੜੀ ਕੰਡੀਸ਼ਨ ਤਾਂ ਬਿਲਕੁਲ ਲਾਗੂ ਨਹੀਂ ਹੁੰਦੀ ਕਿਉਂਕਿ ਦੋ ਹੀ ਲੇਡੀਜ਼ ਜਿਹੜੀ ਇੱਕ ਨੰਬਰ ਵਾਰਡ ਦੀ ਆ ਐਸਸੀ ਰਿਜ਼ਰਵ ਸੀਟ ਦੇ ਉੱਤੇ ਆ, ਦੋ ਨੰਬਰ ਵਾਰਡ ਦੇ ਐਸਸੀ ਰਿਜ਼ਰਵ ਸੀਟ ਤੇ ਆ। ਜਿਹੜੀ ਦੋ ਨੰਬਰ ਵਾਰਡ ਤੋਂ ਸ਼੍ਰੀਮਤੀ ਗੁਲਜੀਤ ਕੌਰ ਆ, ਉਹਨੇ ਬਕਾਇਦਾ ਇਹ ਸਹਿਮਤੀ ਪ੍ਰਗਟਾਈ ਹੈ ਕਿ ਮੈਂ ਮੇਰੇ ਪਰਿਵਾਰਕ ਮਜਬੂਰੀਆਂ ਕਰਕੇ ਮੈਂ ਨਹੀਂ ਅਧਿਕਾਰਤ ਪੰਚ ਬਣਨਾ ਚਾਹੁੰਦੀ, ਮੈਂ ਜਿਹੜਾ ਨਾਮ ਬਲਜੀਤ ਕੌਰ ਇੱਕ ਨੰਬਰ ਵਾਰਡ ਤੋਂ ਉਹਦਾ ਪੇਸ਼ ਕਰਦੀ। ਇੱਥੇ ਆਪਸ਼ਨ ਹੀ ਨਹੀਂ ਰਹਿੰਦੀ ਬਹੁਮਤ ਦੀ, ਇੱਥੇ ਤਾਂ ਸਿਰਫ ਉਹਨਾਂ ਨੂੰ ਬਣਾਇਆ ਜਾਣਾ, ਪ੍ਰਕਿਰਿਆ 'ਚ ਲੈ ਲਿਆ ਜਾਣਾ ਪੈਣਾ, ਕਿਉਂਕਿ ਐਸਸੀ ਕੈਟਾਗਰੀ ਔਰਤ ਦੀ ਖਾਲੀ ਹੋਈ ਹੈ, ਉੱਥੇ ਐਸਸੀ ਕੈਟਾਗਰੀ ਨੂੰ ਹੀ ਬਣਾਉਣਾ ਪੈਣਾ ਤੇ ਉੱਥੇ ਇੱਕ ਲੇਡੀਜ਼ ਜਿਹੜੀ ਬਲਜੀਤ ਕੌਰ ਆ ਮੌਜੂਦ ਹੈ।
ਹੂੰ ਹੂੰ ਜਦੋਂ ਪਹਿਲਾਂ ਜਨਰਲ ਕੈਟਾਗਰੀ ਦੇ ਵਿੱਚੋਂ ਤੁਸੀਂ ਕਹਿੰਦੇ ਪਏ ਆ ਕੈਟਾਗਰੀ ਵੀ ਚੇਂਜ ਕਰ ਦਿੱਤੀ ਹੈ, ਜੈਂਡਰ ਵੀ ਚੇਂਜ ਕਰਕੇ ਬਣਾਤਾ ਹੈ, ਤੇ ਜੇ ਹੁਣ ਦੋ ਐਸਸੀ ਲੇਡੀ ਤੁਹਾਡੇ ਕੋਲ ਮੌਜੂਦ ਹੈ, ਫਿਰ ਹੁਣ ਦੇਰੀ ਦਾ ਕਾਰਨ ਕੀ ਮੰਨਦੇ ਆ?
ਦੇਖੋ, ਪੋਲੀਟੀਕਲ ਪ੍ਰੈਸ਼ਰ ਹੈ, ਸਾਹਮਣੇ ਆ ਸਾਰੀ ਗੱਲ ਆ। ਜਿਹੜੀ ਸਰਕਾਰਾਂ ਮੌਕੇ ਦੀ ਸਰਕਾਰ ਆ ਉਹ ਭ੍ਰਿਸ਼ਟ ਆ, ਲੋਕਾਂ ਨੂੰ ਜਿਹੜੇ ਆਪਣੇ ਦਫ਼ਤਰਾਂ ਦੇ ਵਿੱਚ ਪਿੱਛੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਲਗਾ ਕੇ ਲੋਕਾਂ ਨੂੰ ਇਹ ਝੂਠਾ ਸੁਪਨਾ ਦਿਖਾ ਰਹੀ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਬਾਬਾ ਸਾਹਿਬ ਦੇ ਸੁਪਨਿਆਂ ਦਾ ਰਾਜ ਦਿਆਂਗੇ, ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਦਿਆਂਗੇ। ਅੱਜ ਉੱਥੇ ਹੀ ਉਹੀ ਸਰਕਾਰ, ਔਰ ਵੱਡੀ ਗੱਲ ਇਸ ਹਲਕੇ ਦਾ ਇੰਚਾਰਜ ਸ਼ਡਿਊਲਡ ਕਾਸਟ ਹੋਣ ਦੇ ਮੌਕੇ ਦੇ ਉੱਪਰ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਡਿਊਲਡ ਕਾਸਟਾਂ ਦਾ ਹੱਕ ਲੁੱਟਦਾ ਦੇ ਦੇਖ ਰਿਹਾ ਔਰ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਵਾ ਰਿਹਾ ਕਿ ਤੁਸੀਂ ਸ਼ਡਿਊਲਡ ਕਾਸਟਾਂ ਦਾ ਹੱਕ ਮਾਰ ਕੇ ਆਏ ਆ ਔਰ ਤੁਹਾਡਾ ਮੈਂ ਬਰਫੀ ਦੇ ਨਾਲ ਮੂੰਹ ਮਿੱਠਾ ਕਰਾ ਰਿਹਾ।
ਹੂੰ
ਇਹ ਪੋਸਟਾਂ ਜਾਰੀ ਹੋਈਆਂ, ਉਹਦੇ ਬਾਲ ਤੋਂ ਜਾਰੀ ਹੋਈਆਂ।
ਹੂੰ ਹੂੰ
ਔਰ ਇਦੂ ਵੱਡੀ ਮਿਸਾਲ ਕੀ ਹੋ ਸਕਦੀ ਆ ਕਿ ਜਿਹੜੀ ਸਰਕਾਰ ਆ ਉਹ ਲੋਕਾਂ ਦੇ ਨਾਲ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਰਹੀ ਆ, ਲੋਕਾਂ ਨੂੰ ਗੁੰਮਰਾਹ ਕਰ ਰਹੀ ਆ, ਔਰ ਇਹ ਜਿਹੜਾ ਅਨੁਸੂਚਿਤ ਜਾਤੀ ਦੇ ਲੋਕਾਂ ਦਾ ਹੱਕ ਜਿਹੜੇ ਆ ਉਹ ਇਹਨਾਂ ਦੀ ਹਾਜ਼ਰੀ ਦੇ ਵਿੱਚ ਮਾਰੇ ਜਾ ਰਹੇ।
ਹੁਣ ਲੱਗਦਾ ਸੋਮਵਾਰ ਨੂੰ ਇਹ ਅਹ, ਜਿਹੜੀ ਚੋਣ ਤੁਹਾਡੀ ਮੁਕੰਮਲ ਹੋਊਗੀ ਜਾਂ ਇੱਥੇ ਸੰਘਰਸ਼ ਕਰਨ ਪੈ ਪੈ ਸਕਦਾ?
ਦੇਖੋ, ਅਸੀਂ ਤਾਂ ਸੰਘਰਸ਼ੀ ਲੋਕ ਆ, ਅੰਦੋਲਨ ਲੜਦੇ ਆ।
ਸਾਨੂੰ ਇਸ ਗੱਲ ਨਾਲ ਕੋਈ ਹੈ ਨਹੀਂਗਾ। ਅਸੀਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ, ਲੋਕਾਂ ਦੇ ਲਈ ਸੰਘਰਸ਼ ਲਈ, ਚਾਹੇ ਉਹ ਕੋਈ ਵੀ ਕੈਟਾਗਰੀ ਹੋਵੇ, ਕੋਈ ਜਾਤੀ ਮਜ਼ਹਬ ਹੋਵੇ, ਅਸੀਂ ਸਭ ਨਾਲ ਲਈ, ਦਲਿਤਾਂ, ਪਛੜਿਆਂ, ਸਭ ਦੇ ਲਈ ਅਸੀਂ ਤਾਂ ਜਿੱਥੇ ਧੱਕਾ ਹੁੰਦਾ ਉਹਨਾਂ ਨਾਲ ਖੜਦੇ ਹਾਂ। ਔਰ ਇੱਥੇ ਵੀ ਜੇ ਸਾਨੂੰ ਸੰਘਰਸ਼ ਕਰਨ ਦੀ ਲੋੜ ਪਈ, ਅਸੀਂ ਉਸ ਲਈ ਬਿਲਕੁਲ ਤਿਆਰ ਬਰ ਤਿਆਰ ਹਾਂ। ਅਸੀਂ ਫਿਲੌਰ ਦੇ ਅੰਦਰ ਬਹੁਜਨ ਸਮਾਜ ਪਾਰਟੀ ਵੱਲੋਂ ਅਨੇਕਾਂ ਅੰਦੋਲਨ ਲੜੇ, ਪੰਜਾਬ ਦੇ ਵਿੱਚ ਲੜੇ। ਪੰਜਾਬ ਦੇ ਵਿੱਚ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੀ ਅਗਵਾਈ ਦੇ ਅੰਦਰ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਆ ਪੂਰੇ ਪੰਜਾਬ ਚਲਾਈ ਜਾ ਰਹੀ ਆ। ਔਰ ਇਹ ਜਿਹੜਾ ਆਪਣੀ ਲੀਡਰਸ਼ਿਪ ਨਾਲ ਗੱਲ ਕਰਕੇ ਇੱਥੇ ਅੰਦੋਲਨ ਜੇ ਵੱਡਾ ਕਰਨਾ ਹੀ ਪਿਆ, ਫਿਲੌਰ ਵੀ ਕਰਨਾ ਪਿਆ, ਜੇ ਜਿੱਥੇ ਵੀ ਕਰਨਾ ਪਿਆ, ਅਸੀਂ ਕਰਨ ਨੂੰ ਤਿਆਰ ਹਾਂ।
ਭਿੰਦਰ ਸਿੰਘ, ਬਲਾਕ ਰੁੜਕਾ ਕਲਾਂ ਵਿਖੇ ਬਤੌਰ ਐਸਸੀਪੀਓ ਜਿਹੜਾ ਮੈਂ ਜੋਬ ਕਰ ਰਿਹਾ ਜੀ। ਇੱਥੇ ਅੱਜ ਗ੍ਰਾਮ ਪੰਚਾਇਤ ਕਾਹਨਾ ਢੇਸੀਆਂ ਦੇ ਸਰਪੰਚ ਸਾਹਿਬ ਦੀ ਮੌਤ ਹੋਣ ਕਾਰਨ ਬੀਡੀਪੀਓ ਦਫ਼ਤਰ ਵਿੱਚ ਜਿਹੜੀ ਅਧਿਕਾਰਤ ਪੰਚ ਦੀ ਚੋਣ ਜਿਹੜੀ ਰੱਖੀ ਗਈ ਸੀ, ਜਿਸ ਵਿੱਚ ਸਮੂਹ ਗ੍ਰਾਮ ਪੰਚਾਇਤ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਬੀਡੀਪੀਓ ਸਾਹਿਬ ਵੱਲੋਂ ਜਿਹੜਾ ਮੈਡਮ ਵੱਲੋਂ ਨੋਟਿਸ ਤੇ ਅੱਜ ਦੀ ਮੀਟਿੰਗ ਸੰਬੰਧੀ ਜਿਹੜਾ ਹੈ ਨੋਟਿਸ ਭੇਜਿਆ ਗਿਆ ਤੇ ਉਹਨਾਂ ਦੀ ਤਮੀਲ ਕਰਵਾਈ ਗਈ ਆ। ਮੌਕੇ ਤੇ ਜਿਹੜਾ ਹੈਗਾ ਗ੍ਰਾਮ ਪੰਚਾਇਤ ਦਾ ਜਿਹੜਾ ਕੋਰਮ ਪੂਰਾ ਸੀ, ਮੈਂਬਰ ਹਾਜ਼ਰ ਸੀ, ਪਰੰਤੂ ਮੈਂਬਰਾਂ ਦੇ ਆਪਸ ਵਿੱਚ ਸਹਿਮਤੀ ਨਾ ਬਣਨ ਕਾਰਨ, ਮੈਂਬਰਾਂ ਦੇ ਆਪਸ ਵਿੱਚ ਸਹਿ ਅਧਿਕਾਰਤ ਪੰਚ ਚੋਣ ਚੋਣ ਕਰਨ ਵਾਸਤੇ ਸਹਿਮਤੀ ਨਾ ਬਣਨ ਕਾਰਨ ਜਿਹੜੀ ਅਧਿਕਾਰਤ ਪੰਚ ਦੀ ਚੋਣ ਜਿਹੜੀ ਆ, ਮੈਡਮ ਆਪਣੇ ਸਮਰੀਤ ਕੌਰ ਜੀ ਜਿਹੜੇ ਬੀਡੀਪੀਓ ਨੇ ਬਲਾਕ ਰੁੜਕਾ ਕਲਾਂ ਵਿਖੇ, ਉਹਨਾਂ ਵੱਲੋਂ ਜਿਹੜਾ ਚੋਣ ਜਿਹੜੀ ਆ ਅੱਜ ਦੀ ਮੁਲਤਵੀ ਕਰ ਦਿੱਤੀ ਗਈ। ਹੁਣ ਨੈਕਸਟ ਡੇਟ ਜਿਹੜੀ ਆ, ਸਮੂਹ ਗ੍ਰਾਮ ਪੰਚਾਇਤ ਮੈਂਬਰ ਜਿਹੜੇ ਅਹ, ਕਾਹਨਾ ਢੇਸੀਆਂ ਦੇ, ਉਹਨਾਂ ਨੂੰ ਤੇਈ ਛੇ ਦੋ ਹਜ਼ਾਰ ਪੱਚੀ ਨੂੰ ਦੁਬਾਰਾ ਜਿਹੜਾ ਆ ਚੋਣ ਲਈ ਜਿਹੜਾ ਦਫ਼ਤਰ ਬੁਲਾਇਆ ਗਿਆ ਤੇ ਉਸ ਦਿਨ ਜਿਹੜੀ ਚੋਣ ਆ, ਹਦਾਇਤਾਂ ਅਨੁਸਾਰ ਸਰਕਾਰ ਵੱਲੋਂ ਜੋ ਵੀ ਇੰਸਟਰਕਸ਼ਨਾਂ ਆਉਣਗੀਆਂ ਉਹਦੇ ਮੁਤਾਬਕ ਜਿਹੜੀ ਆ ਚੋਣ ਜਿਹੜੀ ਆ ਦੁਬਾਰਾ ਜਿਹੜੇ ਅਧਿਕਾਰਤ ਪੰਚ ਦੀ ਚੋਣ ਕੀਤੀ ਜਾਵੇ।